Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਲਈ ਪੇਪਰ understanding the Learner, ਔਰ ਇਸ ਪੇਪਰ ਦੇ ਮੈਂ ਸਾਰੀ ਹੀ ਜਿਹੜੇ ਆ ਸਿਲੇਬਸ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਆ। ਮੇਰੇ ਚੈਨਲ ਤੇ ਪਲੇਲਿਸਟ ਬਣੀ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਰਾ ਹੀ full syllabus ਕਰਵਾਇਆ ਹੋਇਆ ਆ ਔਰ ਨਾਲ ਦੀ ਨਾਲ ਜਿਹੜਾ ਇਹਦਾ full syllabus notes PDF available ਕਰਵਾਇਆ ਆ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ ਔਰ ਫਸਟ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੀ ਤੁਹਾਨੂੰ ਲਿੰਕ ਜਿਹੜਾ ਮਿਲ ਜੂਗਾ। ਵੈਸੇ ਵੀ ਹੋਰ ਵੀ ਵੀਡੀਓਜ਼ ਦੇ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ ਔਰ ਸਪੈਸ਼ਲ ਵੀਡੀਓ ਵੀ ਆ ਰਿਗਾਰਡਿੰਗ ਤੁਹਾਡੇ ਸਿਲੇਬਸ ਔਰ ਵੀਡੀਓਜ਼ ਦੇ ਰਿਗਾਰਡਿੰਗ, ਠੀਕ ਹੈ। ਸੋ Unit-1 ਦਾ ਸੀ ਪਾਰਟ ਜਿਹੜਾ ਰਹਿ ਗਿਆ ਸੀਗਾ, ਸੋ ਉਹ ਜਿਹੜਾ ਅਸੀਂ ਅੱਜ ਕਰ ਲੈਂਦੇ। ਮੈਂ ਇਹਨੂੰ ਸ਼ਾਰਟ ਦੇ ਲਈ ਤਿਆਰ ਕੀਤਾ ਹੋਇਆ ਆ। ਸੋ ਅਸੀਂ ਜਿਹੜਾ ਇਹਨੂੰ ਅੱਜ ਜਿਹੜਾ ਆ ਕੰਪਲੀਟ ਕਰ ਲਾਂਗੇ ਇਹਨੂੰ ਵੀ। ਤੁਹਾਡਾ ਬਸ ਇਹ ਪਾਰਟ ਜਿਹੜਾ ਸੀਗਾ ਰਹਿ ਗਿਆ ਸੀਗਾ। ਸੋ transfer of learning, transfer of learning, ਸਿੱਖਣ ਦੀ ਥਾਂ ਬਦਲੀ, ਠੀਕ ਹੈ। ਸੋ ਸਿੱਖਣ ਦੀ ਥਾਂ ਬਦਲੀ ਜਿਹੜਾ ਅਸੀਂ ਕਰਾਂਗੇ, ਸਿੱਖਣ ਦੀ ਥਾਂ ਬਦਲੀ ਕੀ ਹੁੰਦੀ ਹੈ ਕਿ ਜੋ ਇੱਕ ਬੱਚੇ ਨੇ ਜਾਂ ਵਿਅਕਤੀ ਨੇ ਜਿਹੜਾ ਆਪਣੇ ਜਿਹੜਾ ਪਾਸਟ ਵਿੱਚ ਸਿੱਖਿਆ ਹੋਇਆ ਕੰਮ ਹੁੰਦਾ ਨਾ, ਜਦੋਂ ਉਹਦੇ ਫਿਊਚਰ ਵਿੱਚ ਉਹ ਕੋਈ ਨਵਾਂ ਕੰਮ ਕਰਦਾ ਤੇ ਉਹਦੇ ਵਿੱਚ ਉਹੀ ਨੌਲੇਜ ਉਹਦੇ ਕੰਮ ਆਉਂਦੀ ਆ ਉਸ ਕੰਮ ਨੂੰ ਕਰਨ ਦੇ ਲਈ, ਤੇ ਉਹਨੂੰ ਆਪਾਂ ਸਿੱਖਣ ਦੀ ਥਾਂ ਬਦਲੀ ਕਹਿੰਦੇ ਆ, ਟਰਾਂਸਫਰ ਆਫ ਲਰਨਿੰਗ ਕਹਿੰਦੇ ਆ, ਠੀਕ ਹੈ। ਸੋ ਬਹੁਤ ਹੀ ਈਜ਼ੀ ਜਿਹਾ ਟੌਪਿਕ ਹੈ ਇਹ, ਇਹਨੂੰ ਸ਼ਾਰਟ ਦੇ ਲਈ ਕੀਤਾ ਅਸੀਂ। ਸਿੱਖਣ ਦੀ ਪ੍ਰਕਿਰਿਆ ਜਨਮ ਤੋਂ ਲੈ ਕੇ ਮੌਤ ਤੱਕ ਚੱਲਦੀ ਹੈ। ਵਿਅਕਤੀ ਨੂੰ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਚਲਾਉਣ ਦੇ ਲਈ ਸਿੱਖਣ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ। ਸੋ ਸਿੱਖਣ ਦੀ ਜਿਹੜੀ ਲਰਨਿੰਗ ਪ੍ਰੋਸੈਸ ਆ, ਠੀਕ ਹੈ, ਜਨਮ ਤੋਂ ਲੈ ਕੇ ਕੀ ਹੈ, ਮੌਤ ਤੱਕ ਚੱਲਦਾ ਆ ਔਰ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਢੰਗ ਨਾਲ ਚਲਾਉਣ ਦੇ ਲਈ ਸਿੱਖਣ ਦੀ ਜ਼ਰੂਰਤ ਪੈਂਦੀ ਹੈ। ਵਿਅਕਤੀ ਲਗਾਤਾਰ ਸਿੱਖਦਾ ਹੈ, ਉਹ ਇੱਕ ਤੋਂ ਬਾਅਦ ਦੂਜੀ ਚੀਜ਼ ਸਿੱਖਦਾ ਹੈ, ਠੀਕ ਹੈ। ਜਿਹੜਾ ਕੋਈ ਵੀ ਵਿਅਕਤੀ ਆ ਜਾਂ ਬੱਚਾ ਹੈ, ਉਹ ਲਗਾਤਾਰ ਸਿੱਖਦਾ ਆ, ਇੱਕ ਤੋਂ ਬਾਅਦ ਜਿਹੜੀ ਦੂਜੀ ਚੀਜ਼ ਸਿੱਖੀ ਜਾਂਦੀ ਆ। ਹੁਣ ਧਿਆਨ ਨਾਲ ਸੁਣਿਓ, ਜਦੋਂ ਇੱਕ ਸਿੱਖੀ ਚੀਜ਼ ਦੂਜੀ ਚੀਜ਼ ਸਿੱਖਣ ਜਾਂ ਨਵੀਂ ਚੀਜ਼ ਸਿੱਖਣ ਵਿੱਚ ਮਦਦ ਕਰਦੀ ਹੈ ਤਾਂ ਉਸਨੂੰ ਸਿੱਖਣ ਦੀ ਥਾਂ ਬਦਲੀ ਕਿਹਾ ਜਾਂਦਾ ਹੈ। ਜਦੋਂ ਇੱਕ ਸਿੱਖੀ ਚੀਜ਼ ਦੂਜੀ ਚੀਜ਼ ਸਿੱਖਣ ਜਾਂ ਨਵੀਂ ਚੀਜ਼ ਸਿੱਖਣ ਵਿੱਚ ਮਦਦ ਕਰਦੀ ਹੈ, ਉਸਨੂੰ ਸਿੱਖਣ ਦੀ ਥਾਂ ਬਦਲੀ ਕਿਹਾ ਜਾਂਦਾ ਹੈ। ਭਾਵ ਪਿਛਲਾ ਗਿਆਨ ਨਵਾਂ ਗਿਆਨ ਸਿੱਖਣ ਦੇ ਕੰਮ ਆਉਂਦਾ ਹੈ, ਠੀਕ ਹੈ। ਸੋ ਜਿਹੜੀ ਆ ਪ੍ਰੀਵੀਅਸ ਨੌਲੇਜ ਜਿਹੜੀ ਆ, ਉਹ ਤੁਹਾਡੀ ਜਿਹੜੀ ਆ ਨਵੀਂ ਨੌਲੇਜ ਦੇ ਜਿਹੜਾ ਆ ਕੰਮ, ਨਵੀਂ ਜਿਹੜਾ ਕੰਮ ਸਿੱਖਣ ਦੇ ਜਿਹੜਾ ਆ ਵਿੱਚ ਵਰਤੋਂ ਵਿੱਚ ਆਉਂਦੀ ਆ, ਤੇ ਉਹਨੂੰ ਅਸੀਂ ਕੀ ਕਹਿੰਦੇ ਆ? ਸਿੱਖਣ ਦੀ ਥਾਂ ਬਦਲੀ, ਟਰਾਂਸਫਰ ਆਫ ਲਰਨਿੰਗ। ਜੇਕਰ ਇੱਕ ਸਥਿਤੀ ਵਿੱਚ ਪ੍ਰਾਪਤ ਕੀਤੀ ਜਾਣਕਾਰੀ ਕੁਝ ਹੋਰ ਸਿੱਖਣ ਵਿੱਚ ਮਦਦ ਕਰੇ ਤਾਂ ਉਸ ਨੂੰ ਸਿੱਖਣ ਦੀ ਥਾਂ ਬਦਲੀ ਕਿਹਾ ਜਾਂਦਾ ਹੈ। ਇੰਜ ਵੀ ਤੁਸੀਂ ਲਿਖ ਸਕਦੇ ਹੋ ਕਿ ਜੇਕਰ ਇੱਕ ਸਥਿਤੀ ਵਿੱਚ, ਇੱਕ ਸਿਚੁਏਸ਼ਨ ਵਿੱਚ ਪ੍ਰਾਪਤ ਕੀਤੀ ਜਾਣਕਾਰੀ ਕੁਝ ਹੋਰ ਸਿੱਖਣ ਵਿੱਚ ਮਦਦ ਕਰੇ ਤਾਂ ਉਸ ਨੂੰ ਸਿੱਖਣ ਦੀ ਥਾਂ ਬਦਲੀ ਕਿਹਾ ਜਾਂਦਾ ਹੈ।
ਐਗਜ਼ਾਮਪਲ ਦੇ ਲਈ, ਜਿਵੇਂ ਤੁਸੀਂ ਛੋਟੀਆਂ ਕਲਾਸਾਂ ਦੇ ਵਿੱਚ ਬੱਚੇ ਟੇਬਲ ਸਿੱਖਦੇ ਆ ਤੇ ਨੈਕਸਟ ਜਾ ਕੇ ਜਦੋਂ ਉਹ ਮੈਥ ਦੇ ਸਮ ਕਰਦੇ ਆ, ਮਲਟੀਪਲਾਈ ਦੇ ਸਮ ਕਰਦੇ ਆ, ਤਾਂ ਉਹਨਾਂ ਦੇ ਟੇਬਲ ਸਿੱਖੇ ਹੋਏ ਟੇਬਲ ਕੰਮ ਆਉਂਦੇ ਆ, ਤਾਂ ਅਸੀਂ ਉਹਨੂੰ ਕੀ ਕਵਾਂਗੇ? ਟਰਾਂਸਫਰ ਆਫ ਲਰਨਿੰਗ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਹੁਣ ਸਕਿਨਰ ਨੇ ਇਹਦੇ ਬਾਰੇ ਕੀ ਡੈਫੀਨੇਸ਼ਨ ਦਿੱਤੀ ਆ? ਸਕਿਨਰ ਦੇ ਅਨੁਸਾਰ ਸਿੱਖਣ ਦੀ ਥਾਂ ਬਦਲੀ ਇਸ ਪ੍ਰਸ਼ਨ ਨਾਲ ਸੰਬੰਧਿਤ ਹੈ ਕਿ ਊੜਾ ਸਮੱਗਰੀ ਸਿੱਖਣ ਦਾ ਸਿੱਖਣਾ ਐੜਾ ਸਮੱਗਰੀ ਦੇ ਸਿੱਖਣ ਦੇ ਵਿੱਚ ਮਦਦ ਕਰਦਾ ਹੈ ਜਾਂ ਰੁਕਾਵਟ ਪਾਉਂਦਾ ਹੈ, ਤਾਂ ਸਿੱਖਣ ਤੇ ਜਾਂ ਸਿੱਖਣ ਤੇ ਕੋਈ ਪ੍ਰਭਾਵ ਨਹੀਂ ਪਾਉਂਦਾ, ਠੀਕ ਹੈ। ਸੋ ਇਹ ਸਾਰਾ ਕੁਝ ਹੀ ਜਿਹੜਾ ਆ ਟਰਾਂਸਫਰ ਆਫ ਲਰਨਿੰਗ ਦੇ ਵਿੱਚ ਹੀ ਆਉਂਦਾ। ਉਹਨੇ ਕਿਹਾ ਕਿ ਇੱਕ ਜਗ੍ਹਾ ਕਹਿੰਦਾ ਹੈ ਕਿ ਊੜਾ ਜਿਹੜਾ ਹੈ, ਉਹਨੇ ਜਿਹੜਾ ਊੜਾ ਸਮੱਗਰੀ ਦਾ ਸਿੱਖਣਾ ਐੜਾ ਸਮੱਗਰੀ ਦੇ ਕੰਮ ਆਉਂਦਾ ਆ, ਠੀਕ ਹੈ। ਦੂਸਰੇ ਵਿੱਚ ਉਹਨੇ ਕਿਹਾ ਕਿ ਰੁਕਾਵਟ ਪਾਉਂਦਾ ਆ। ਥਰਡ ਵਿੱਚ ਉਹਨੇ ਕਿਹਾ ਕਿ ਕੋਈ ਪ੍ਰਭਾਵ ਨਹੀਂ ਪਾਉਂਦਾ, ਠੀਕ ਹੈ। ਇਹ ਅੱਗੇ ਜਾ ਕੇ ਮੈਂ ਤੁਹਾਨੂੰ ਕਲੀਅਰ ਕਰ ਦੂੰਗੀ, ਜਿਹਨੂੰ ਕਹਾਂਗੇ positive transfer of learning, negative transfer of learning ਔਰ ਜ਼ੀਰੋ ਜਿਹੜਾ ਹੈ ਟਰਾਂਸਫਰ ਆਫ ਲਰਨਿੰਗ, ਠੀਕ ਹੈ। ਸੋ ਸਕਿਨਰ ਦੇ ਅਕੋਰਡਿੰਗ, ਸਕਿਨਰ ਦੀ ਡੈਫੀਨੇਸ਼ਨ ਨੂੰ ਤੁਸੀਂ ਇਦਾਂ ਹੀ ਜਿਹੜਾ ਆ ਲਿਖਣਾ ਆ। ਸਿੱਖਣ ਦੀ ਥਾਂ ਬਦਲੀ ਇਸ ਪ੍ਰਸ਼ਨ ਨਾਲ ਸੰਬੰਧਿਤ ਹੈ ਕਿ ਊੜਾ ਸਮੱਗਰੀ ਦਾ ਸਿੱਖਣਾ ਐੜਾ ਸਮੱਗਰੀ ਦੇ ਸਿੱਖਣ ਦੇ ਵਿੱਚ ਮਦਦ ਕਰਦਾ ਹੈ ਜਾਂ ਰੁਕਾਵਟ ਪਾਉਂਦਾ ਹੈ ਜਾਂ ਸਿੱਖਣ ਤੇ ਕੋਈ ਪ੍ਰਭਾਵ ਨਹੀਂ ਪਾਉਂਦਾ, ਠੀਕ ਹੈ। ਸੋ ਇਸ VF Skinner ਨੇ ਜਿਹੜੀ ਸਾਨੂੰ ਇਹ ਡੈਫੀਨੇਸ਼ਨ ਦਿੱਤੀ ਆ, ਤੁਸੀਂ ਇਹਨੂੰ ਐਜ਼ it is ਹੀ ਲਿਖਣਾ, ਇਹਦੇ ਵਿੱਚ ਕੋਈ ਵੀ ਚੇਂਜਸ ਨਹੀਂ ਕਰ ਸਕਦੇ। ਸੈਕਿੰਡ ਕੁਐਸਚਨ, ਠੀਕ ਹੈ। ਸੈਕਿੰਡ ਕੁਐਸਚਨ ਕੀ ਹੈ? ਸਿੱਖਣ ਦੀ ਥਾਂ ਬਦਲੀ ਦੀਆਂ ਵਿਸ਼ੇਸ਼ਤਾਵਾਂ, characteristics of transfer of learning, ਠੀਕ ਹੈ। ਸੋ ਇਹਦੇ ਵਿੱਚ ਕੀ ਆ? ਉਦੇਸ਼ਪੂਰਨ, ਠੀਕ ਹੈ। ਸੋ ਜਿਹੜੀ ਸਿੱਖਣ ਦੀ ਥਾਂ ਹੁੰਦੀ ਬਦਲੀ ਹੁੰਦੀ ਹੈ, ਠੀਕ ਹੈ, ਇਹ ਉਦੇਸ਼ਪੂਰਨ ਹੁੰਦੀ ਹੈ, ਇਹਦਾ ਕੋਈ ਨਾ ਕੋਈ ਜਿਹੜਾ ਆ ਉਦੇਸ਼ ਜਿਹੜਾ ਆ ਹੁੰਦਾ ਆ। ਪੁਰਾਣੇ ਗਿਆਨ ਦੀ ਵਰਤੋਂ, ਯੂਜ਼ ਆਫ ਪ੍ਰੀਵੀਅਸ ਨੌਲੇਜ, ਠੀਕ ਹੈ। ਸੋ ਇਹਦੇ ਵਿੱਚ ਕੀ ਹੈ ਕਿ ਇਸ ਕਿਰਿਆ ਦੇ ਵਿੱਚ ਪਹਿਲਾਂ ਤੋਂ ਸਿੱਖੇ ਹੋਏ ਗਿਆਨ ਅਤੇ ਕੌਸ਼ਲਾਂ ਦਾ ਦੂਜਾ ਨਵਾਂ ਕੁਝ ਸਿੱਖਣ ਦੇ ਵਿੱਚ ਜਿਹੜਾ ਉਪਯੋਗ ਕੀਤਾ ਜਾਂਦਾ ਹੈ, ਠੀਕ ਹੈ। ਜਿਹੜਾ ਪੁਰਾਣਾ ਕੁਝ ਵੀ ਸਿੱਖਿਆ ਸੀਗਾ, ਉਹਦਾ ਜਿਹੜਾ ਗਿਆਨ ਆ, ਉਹ ਨਵਾਂ ਸਿੱਖਣ ਦੇ ਵਿੱਚ ਕੰਮ ਆਉਂਦਾ ਆ। ਸਮਾਯੋਜਨ ਵਿੱਚ ਸਹਾਇਤਾ, ਹੈਲਪ ਇਨ ਐਡਜਸਟਮੈਂਟ। ਸਿੱਖਣ ਦੀ ਥਾਂ ਬਦਲੀ ਨਾਲ ਵਿਦਿਆਰਥੀਆਂ ਦੇ ਵਿੱਚ ਜਿਹੜਾ ਆ ਨਵੀਆਂ ਸਥਿਤੀਆਂ ਦੇ ਵਿੱਚੋਂ ਜਿਹੜਾ ਆਪਣੇ ਆਪ ਨੂੰ ਐਡਜਸਟ ਕਰਨਾ, ਆਪਣੇ ਆਪ ਨੂੰ ਨਵੀਆਂ ਸਥਿਤੀਆਂ ਵਿੱਚ ਸਮਾਯੋਜਨ ਕਰਨ ਦੇ ਵਿੱਚ ਜਿਹੜੀ ਆ ਮਦਦ ਮਿਲਦੀ ਆ। ਮਾਨਸਿਕ ਸ਼ਕਤੀਆਂ ਦੀ ਵਰਤੋਂ। ਸਿੱਖਣ ਦੀ ਥਾਂ ਬਦਲੀ ਤਾਂ ਹੀ ਹੋ ਸਕਦੀ ਆ ਜੇਕਰ ਜਿਹੜਾ ਵਿਦਿਆਰਥੀ ਆ ਉਹ ਆਪਣੀਆਂ ਮਾਨਸਿਕ ਸ਼ਕਤੀਆਂ ਦੀ ਵਰਤੋਂ ਪੂਰੇ ਤਰੀਕੇ ਦੇ ਨਾਲ ਕਰੇਗਾ, ਠੀਕ ਹੈ। ਸੋ ਸਿੱਖਣ ਦੀ ਥਾਂ ਬਦਲੀ ਤਾਂ ਹੀ ਹੋਊਗੀ ਜੇ ਮਾਨਸਿਕ ਸ਼ਕਤੀਆਂ ਜਿਹੜੀਆਂ ਉਹਦੀਆਂ ਹੈ, ਠੀਕ ਹੈ, ਸੋ ਉਹਨਾਂ ਦੀ ਵਰਤੋਂ ਜੇ ਕੀ ਆ ਪੂਰੇ ਤਰੀਕੇ ਨਾਲ ਕਰਦਾ ਆ। ਸੂਝ ਦਾ ਵਿਕਾਸ। ਸਿੱਖਣ ਦੀ ਥਾਂ ਬਦਲੀ ਦੇ ਨਾਲ ਬੱਚੇ ਦੀ ਜਿਹੜੀ ਸੂਝ ਦਾ ਵਿਕਾਸ ਹੁੰਦਾ ਆ, ਠੀਕ ਹੈ। ਸੂਝ ਕੀ ਹੁੰਦੀ ਹੈ ਕਿ ਜਿਹੜਾ ਹਰ ਚੀਜ਼ ਨੂੰ ਸਮਝ ਕੇ ਕਰਦਾ ਹੈ, ਸੂਝ ਦੇ ਨਾਲ ਕਰਦਾ ਹੈ, ਸਮਝ ਕੇ, ਠੀਕ ਹੈ। ਉਹਦੀ ਜਿਹੜੀ ਆ ਇਨਸਾਈਟ ਡਿਵੈਲਪਮੈਂਟ ਹੁੰਦੀ ਹੈ। ਇਹਦੇ ਨਾਲ ਕੀ ਆ ਕਿ ਹਰ ਬੱਚਾ ਜਿਹੜਾ ਹੈ ਸੂਝ ਦੇ ਨਾਲ ਹਰ ਕੰਮ ਨੂੰ ਚੰਗੀ ਤਰ੍ਹਾਂ ਸਮਝ ਕੇ ਕਰਦਾ ਆ। ਉਸ ਤੋਂ ਬਾਅਦ ਪ੍ਰਭਾਵ ਦੀ ਗੱਲ ਕਰੀਏ, ਠੀਕ ਹੈ। ਸੋ ਇਹਦਾ ਜਿਹੜਾ ਆ ਅਗਲੇ ਕਰੈਕਟਰਿਸਟਿਕਸ ਆ ਇਫੈਕਟ, ਪ੍ਰਭਾਵ। ਇਸ ਵਿੱਚ ਕਿਸੇ ਸਥਿਤੀ ਵਿੱਚ ਸਿੱਖੇ ਹੋਏ ਕੰਮ ਦਾ ਦੂਜੀ ਸਥਿਤੀ ਵਿੱਚ ਕੀਤੇ ਜਾਣ ਵਾਲੇ ਕੰਮ ਉੱਤੇ ਜਿਹੜਾ ਆ ਜਾਂ ਤਾਂ ਪੋਜ਼ੀਟਿਵ ਪ੍ਰਭਾਵ ਪਊਗਾ, ਠੀਕ ਹੈ, ਜਾਂ ਤਾਂ ਪੋਜ਼ੀਟਿਵ ਪਊਗਾ ਜਾਂ ਫਿਰ ਨੈਗੇਟਿਵ ਪਊਗਾ, ਠੀਕ ਹੈ। ਪੋਜ਼ੀਟਿਵ ਵੀ ਪੈ ਸਕਦਾ, ਨੈਗੇਟਿਵ ਵੀ ਪੈ ਸਕਦਾ। ਇਹ ਪ੍ਰਭਾਵ ਹੁੰਦਾ। ਇਹਦੀ ਖਾਸੀਅਤ ਆ, ਇਹਦੀ ਵਿਸ਼ੇਸ਼ਤਾ ਆ ਕਿ ਜਿਹੜਾ ਇੱਕ ਸਥਿਤੀ ਵਿੱਚ ਸਿੱਖਿਆ ਹੋਇਆ ਕੰਮ ਆ, ਇੱਕ ਸਿਚੁਏਸ਼ਨ ਵਿੱਚ ਸਿੱਖਿਆ ਹੋਇਆ ਕੰਮ ਆ ਜਾਂ ਪ੍ਰੀਵੀਅਸ ਨੌਲੇਜ ਆ ਜਾਂ ਪਾਸਟ ਵਿੱਚ ਸਿੱਖਿਆ ਹੋਇਆ ਕੰਮ ਆ, ਉਹ ਹੋ ਸਕਦਾ ਜਿਹੜਾ ਨਵਾਂ ਕੰਮ ਸਿੱਖਣ ਦੇ ਵਿੱਚ ਉੱਤੇ ਜਿਹੜਾ ਪੋਜ਼ੀਟਿਵ ਪ੍ਰਭਾਵ ਪਾਵੇ ਜਾਂ ਨੈਗੇਟਿਵ ਪ੍ਰਭਾਵ ਪਾਵੇ। ਉਸ ਤੋਂ ਬਾਅਦ ਅਸੀਂ ਕਰਾਂਗੇ types of transfer of learning, ਠੀਕ ਹੈ। ਸੋ ਇਹਦੀਆਂ 3 ਟਾਈਪਸ ਆ, 3 ਟਾਈਪਸ ਆ: positive transfer, negative transfer, zero ਥਾਂ ਬਦਲੀ, ਠੀਕ ਹੈ, ਜ਼ੀਰੋ ਟ੍ਰਾਂਸਫਰ। ਸੋ ਪੋਜ਼ੀਟਿਵ ਜਿਹੜਾ ਆ, ਜਦੋਂ ਕਹਿੰਦੇ ਕਿ ਇੱਕ ਜਿਹੜਾ ਸਿੱਖਿਆ ਹੋਇਆ ਕੰਮ ਆ, ਹਨਾ, ਜੋ ਤੁਸੀਂ ਪਾਸਟ ਵਿੱਚ ਕੋਈ ਵੀ ਕੰਮ ਸਿੱਖਿਆ ਤੇ ਉਹ ਜਿਹੜਾ ਸਿੱਖਿਆ ਹੋਇਆ ਕੰਮ ਆ ਦੂਜਾ ਕੰਮ ਸਿੱਖਣ ਦੇ ਵਿੱਚ ਮਦਦ ਕਰਦਾ ਆ, ਸਹਾਇਕ ਹੁੰਦਾ ਆ। ਜਿਵੇਂ ਬੱਚੇ ਨੇ ਟੇਬਲ ਸਿੱਖੇ, ਅੱਗੇ ਜਾ ਕੇ ਉਹਨੇ ਜਦੋਂ ਮਲਟੀਪਲਾਈ ਦੇ ਸਮ ਕੀਤੇ ਤਾਂ ਉਹ ਸਾਰੇ ਟੇਬਲ ਉਹਦੇ ਯੂਜ਼ ਹੋ ਰਹੇ ਸੀਗੇ, ਤਾਂ ਇਹਨੂੰ ਆਪਾਂ ਕਵਾਂਗੇ ਪੋਜ਼ੀਟਿਵ ਟ੍ਰਾਂਸਫਰ, ਠੀਕ ਹੈ। ਸਿੱਖਣ ਦਾ ਜਿਹੜਾ ਆ ਉਹਦਾ ਕੰਮ ਜਿਹੜਾ ਆ, ਪੁਰਾਣੀ ਨੌਲੇਜ ਨਵੇਂ ਸਿੱਖਣ ਦੇ ਕੰਮ ਦੇ ਵਿੱਚ ਉਹਦੀ ਸਹਾਇਤਾ ਹੋਈ, ਠੀਕ ਹੈ। ਸੋ ਉਹਨੂੰ ਕਵਾਂਗੇ ਅਸੀਂ ਜਿਹੜਾ ਆ ਟ੍ਰਾਂਸਫਰ ਜਿਹੜੀ ਹੈ ਪੋਜ਼ੀਟਿਵ ਟ੍ਰਾਂਸਫਰ ਆਫ ਲਰਨਿੰਗ, ਠੀਕ ਹੈ। ਇਹਦੇ ਨਾਲ ਕੀ ਹੈ ਕਿ ਜਿਹੜਾ ਚੰਗਾ ਪ੍ਰਭਾਵ ਪਿਆ ਆ। ਜਿਵੇਂ ਹੁਣ ਜਿਹੜਾ ਕਿਸੇ ਬੱਚੇ ਨੇ ਅਗਰ ਮੈਥ ਸਿੱਖਿਆ, ਹੈ ਨਾ, ਮੈਥ ਸਿੱਖਿਆ ਤੇ ਉਹ ਬਾਜ਼ਾਰ ਦੇ ਵਿੱਚ ਕੋਈ ਸਮਾਨ ਖਰੀਦਣ ਗਿਆ ਜਿੱਥੇ ਉਹਨੂੰ ਕੈਲਕੂਲੇਸ਼ਨ ਕਰਨੀ ਪਈ, ਉਹਦੀ ਹੈਲਪ ਹੋਈ, ਇਹ ਵੀ ਕੀ ਆ? ਪੋਜ਼ੀਟਿਵ ਜਿਹੜੀ ਹੈ ਟ੍ਰਾਂਸਫਰ ਆ, ਠੀਕ ਹੈ। ਔਰ ਉਸ ਤੋਂ ਬਾਅਦ ਅਗਰ ਬੱਚਾ ਨੇ ਅਗਰ ਕੋਈ ਵਿਅਕਤੀ ਜਿਹੜਾ ਕਾਰ ਚਲਾਉਣੀ ਸਿੱਖ ਲਈ ਹੈ ਤਾਂ ਅੱਗੇ ਜਾ ਕੇ ਉਹ ਟਰੱਕ ਸਿੱਖ ਲੈਂਦਾ ਜਾਂ ਟਰੈਕਟਰ ਸਿੱਖਦਾ ਆ, ਕੁਛ ਵੀ ਕਰਦਾ ਆ ਤੇ ਉਹਦੇ ਨਾਲੋਂ ਜਲਦੀ ਸਿੱਖੂਗਾ, ਹੈ ਨਾ, ਉਹਨੂੰ ਨੌਲੇਜ ਹੋਊਗੀ, ਜਲਦੀ ਸਿੱਖੂਗਾ ਵੱਡੀਆਂ ਚੀਜ਼ਾਂ ਨੂੰ, ਤੇ ਇਹ ਵੀ ਕੀ ਹੋਊਗੀ? ਪੋਜ਼ੀਟਿਵ ਟ੍ਰਾਂਸਫਰ। ਔਰ ਅਗਰ ਕਿਸੇ ਦੀ ਕੰਮ ਦੀ ਸਪੀਡ ਜਿਹੜੀ ਆ ਉਹ ਲਗਾਤਾਰ ਬਣੀ ਹੋਈ ਆ, ਉਹ 10 ਮਿੰਟ ਜਿਹੜੇ ਉਹਨੂੰ ਲੱਗਦੇ ਕੰਮ ਕਰਨ ਤੇ ਨੈਕਸਟ ਅਗਲੇ ਕੰਮ ਦੇ ਵਿੱਚ ਉਹ 8 ਜਾਂ 7 ਮਿੰਟ ਲੈ ਰਿਹਾ, ਤਾਂ ਇਹ ਵੀ ਕੀ ਹੋਊਗੀ? ਪੋਜ਼ੀਟਿਵ ਟ੍ਰਾਂਸਫਰ ਹੋਊਗੀ, ਜਿੱਥੇ ਉਹਦਾ ਐਕਸਪੀਰੀਅੰਸ, ਅਨੁਭਵ ਜਿਹੜਾ ਆ ਅੱਗੇ ਜਾ ਕੇ ਕੰਮ ਕਰਦਾ ਆ, ਅੱਗੇ ਜਾ ਕੇ ਉਹਦੀ ਹੈਲਪ ਕਰਦਾ ਆ। ਉਸ ਤੋਂ ਬਾਅਦ ਨੈਗੇਟਿਵ ਟ੍ਰਾਂਸਫਰ, ਠੀਕ ਹੈ। ਨੈਗੇਟਿਵ ਜਿਹੜੀ ਹੈ ਟ੍ਰਾਂਸਫਰ ਦੀ ਗੱਲ ਕਰਾਂਗੇ ਤੇ ਇਹਦੇ ਵਿੱਚ ਕੀ ਹੈ ਕਿ ਜਦੋਂ ਇੱਕ ਪ੍ਰਕਾਰ ਦਾ ਸਿੱਖਿਆ ਹੋਇਆ ਕੰਮ, ਹਨਾ, ਇੱਕ ਸਥਿਤੀ ਵਿੱਚ ਸਿੱਖਿਆ ਹੋਇਆ ਕੰਮ ਦੂਜੀ ਸਥਿਤੀ ਵਿੱਚ ਰੁਕਾਵਟ ਪੈਦਾ ਕਰ ਰਿਹਾ ਆ, ਠੀਕ ਹੈ, ਦੂਜੀ ਸਥਿਤੀ ਵਿੱਚ ਰੁਕਾਵਟ ਪੈਦਾ ਕਰਦਾ ਤਾਂ ਇਹਨੂੰ ਜਿਹੜਾ ਸਿੱਖਣਾ, ਦੂਸਰੀ ਚੀਜ਼ ਨੂੰ ਸਿੱਖਣਾ ਮੁਸ਼ਕਿਲ ਬਣਾ ਦਿੰਦਾ ਆ, ਤਾਂ ਉਹਦੇ ਵਿੱਚ ਕੀ ਹੁੰਦਾ ਆ? ਅਸੀਂ ਉਹਨੂੰ ਕਹਿੰਦੇ ਆ ਨੈਗੇਟਿਵ ਟ੍ਰਾਂਸਫਰ। ਜਿਵੇਂ ਬੱਚੇ ਨੇ ਜਿਹੜਾ ਬੁੱਕ ਦਾ ਬਹੁਵਚਨ ਜਿਹੜਾ ਆ ਉਹ ਬੁੱਕਸ ਸਿੱਖ ਲਿਆ, ਹਨਾ, ਤੇ ਜਿਹੜਾ ਸ਼ੀਪ ਦਾ ਬਹੁਵਚਨ ਉਹਨੇ ਸ਼ੀਪਸ ਸਿੱਖ ਲਿਆ, ਤਾਂ ਇਹ ਕੀ ਆ? ਨੈਗੇਟਿਵ ਟ੍ਰਾਂਸਫਰ ਜਿਹੜਾ ਆ, ਠੀਕ ਹੈ, ਨੈਗੇਟਿਵ ਟ੍ਰਾਂਸਫਰ ਆ। ਉਸ ਤੋਂ ਬਾਅਦ ਜ਼ੀਰੋ ਟ੍ਰਾਂਸਫਰ। ਜ਼ੀਰੋ ਟ੍ਰਾਂਸਫਰ ਦੀ ਗੱਲ ਕਰੀਏ, ਇਹ ਜਿਹੜਾ ਆ ਜਿਵੇਂ ਪੁਰਾਣਾ ਕੁਝ ਸਿੱਖਿਆ, ਪੁਰਾਣੀ ਸਥਿਤੀ ਵਿੱਚ ਸਿੱਖਿਆ, ਨਵੇਂ ਸਿੱਖਣ ਦੀ ਸਥਿਤੀ ਵਿੱਚ ਕੋਈ ਪ੍ਰਭਾਵ ਨਹੀਂ ਪਾ ਰਿਹਾ, ਨਾ ਨੈਗੇਟਿਵ ਨਾ ਪੋਜ਼ੀਟਿਵ, ਠੀਕ ਹੈ, ਨਾ ਤਾਂ ਕੋਈ ਸਹੂਲਤ ਹੋ ਰਹੀ ਆ ਤੇ ਨਾ ਹੀ ਕੋਈ ਰੁਕਾਵਟ ਪੈਦਾ ਹੋ ਰਹੀ ਆ, ਤੇ ਇਹਨੂੰ ਅਸੀਂ ਕਵਾਂਗੇ ਜ਼ੀਰੋ ਟ੍ਰਾਂਸਫਰ। ਜਿਵੇਂ ਜਿਵੇਂ ਕਿਸੇ ਨੇ ਕੋਈ ਭਾਸ਼ਾ ਸਿੱਖੀ ਆ, ਮੈਥ ਸਿੱਖਿਆ ਤੇ ਹੁਣ ਉਹ ਜਿਹੜਾ ਭਾਸ਼ਾ ਸਿੱਖੀ, ਫਿਰ ਉਸ ਤੋਂ ਬਾਅਦ ਉਹਨੇ ਮੈਥ ਸਿੱਖ ਲਿਆ, ਇਹਦੇ ਨਾਲ ਉਹ 'ਤੇ ਕੋਈ ਅਸਰ ਨਹੀਂ ਪੈ ਰਿਹਾ। ਉਸ ਤੋਂ ਬਾਅਦ ਅਗਰ ਸੈਕਿੰਡ ਐਗਜ਼ਾਮਪਲ ਦੀ ਗੱਲ ਕਰੀਏ ਤੇ ਕਿਸੇ ਨੇ ਕਾਰ ਚਲਾਉਣੀ ਸਿੱਖੀ ਔਰ ਉਸ ਤੋਂ ਬਾਅਦ ਹੁਣ ਉਹ ਸਤਾਰ ਵਜਾਉਣੀ ਸਿੱਖ ਰਿਹਾ ਆ, ਤੇ ਇਹਦੇ ਨਾਲ ਵੀ ਨਾ ਤਾਂ ਕੋਈ ਨੈਗੇਟਿਵ ਪ੍ਰਭਾਵ ਪੈ ਰਿਹਾ ਤੇ ਨਾ ਹੀ ਕੋਈ ਪੋਜ਼ੀਟਿਵ ਪੈ ਰਿਹਾ, ਤੇ ਇਹਨੂੰ ਅਸੀਂ ਕੀ ਕਵਾਂਗੇ? ਜ਼ੀਰੋ ਟਰਾਂਸਫਰ, ਜਿੱਥੇ ਨਾ ਕੋਈ ਪੋਜ਼ੀਟਿਵ ਇਫੈਕਟ ਪੈ ਰਿਹਾ, ਨਾ ਕੋਈ ਨੈਗੇਟਿਵ ਪੈ ਰਿਹਾ। ਨੈਗੇਟਿਵ ਟਰਾਂਸਫਰ ਜਿੱਥੇ ਰੁਕਾਵਟ ਪੈਦਾ ਹੋ ਰਹੀ ਆ, ਪੋਜ਼ੀਟਿਵ ਜਿੱਥੇ ਸਹਾਇਤਾ ਹੋ ਰਹੀ ਆ। ਸੋ ਠੀਕ ਹੈ, ਇਹ ਜਿਹੜੀਆਂ ਸੀਗੀਆਂ ਟਾਈਪ ਸੀਗੀਆਂ ਟਰਾਂਸਫਰ ਆਫ ਲਰਨਿੰਗ ਦੀਆਂ। ਤੇ ਹੁਣ ਅਸੀਂ ਨੈਕਸਟ ਕਰਾਂਗੇ principle and factor affecting transfer of learning, ਸਿੱਖਣ ਦੀ ਥਾਂ ਬਦਲੀ ਨੂੰ ਪ੍ਰਭਾਵਿਤ ਕਰਨ ਵਾਲੇ ਨਿਯਮ ਅਤੇ ਕਾਰਕ। ਠੀਕ ਹੈ, ਸੋ ਕਿਹੜੀਆਂ ਚੀਜ਼ਾਂ ਜਿਹੜੀਆਂ ਸਿੱਖਣ ਨੂੰ ਪ੍ਰਭਾਵਿਤ ਕਰਦੀਆਂ ਆ, ਵੀ ਸਿੱਖਣ ਦੇ ਉੱਤੇ ਅਸਰ ਪਾਉਂਦੀਆਂ ਆ। ਹੁਣ ਅਸੀਂ ਕਰਾਂਗੇ ਇੰਟੈਲੀਜੈਂਸੀ। ਇੰਟੈਲੀਜੈਂਸੀ ਕੀ ਆ? ਕਿ ਜਿਹੜੀ ਆ, ਠੀਕ ਹੈ, ਬੁੱਧੀ ਜਿਹੜੀ ਆ, ਠੀਕ ਹੈ, ਸੋ ਬੁੱਧੀ ਜਿਹੜੀ ਆ ਕਿਸੇ ਵੀ ਜਿਹੜਾ ਆ ਵਿਦਿਆਰਥੀ ਦੇ ਕੋਲ ਜਿਹੜਾ ਆ ਨਾ, ਸਾਰਿਆਂ ਦੇ ਕੋਲ ਜਿਹੜੀ ਆਪਾਂ ਬੁੱਧੀ ਦੀ ਸ਼ਮਤਾ ਦੀ ਗੱਲ ਕਰੀਏ, ਸਮਰੱਥਾ ਦੀ ਗੱਲ ਕਰੀਏ, ਤਾਂ ਸਾਰਿਆਂ ਦੀ ਭਿੰਨ ਭਿੰਨ ਹੁੰਦੀ ਆ। ਹੁਣ ਜਿਨ੍ਹਾਂ ਦੇ ਕੋਲ ਬੁੱਧੀ ਜਿਹੜੀ ਆ ਵੱਧ ਆ ਔਰ ਉਹਨਾਂ ਨੂੰ ਜਿਹੜਾ ਆ ਉਹਨੂੰ ਵਰਤਣਾ ਆਉਂਦਾ ਆ, ਹੈ ਨਾ, ਉਹਨੂੰ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਨਾਲ ਵਰਤਣਾ ਆਉਂਦਾ ਹੈ, ਤੇ ਉਹਨਾਂ ਦੇ ਸਿੱਖਣ ਦੇ ਉੱਤੇ ਕੀ ਪਾਊਗਾ? ਵਧੀਆ ਪ੍ਰਭਾਵ ਪਾਊਗਾ। ਉਹਨਾਂ ਸਿੱਖਣ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਆਸਾਨੀ ਹੋਊਗੀ। ਠੀਕ ਹੈ, ਟਰਾਂਸਫਰ ਆਫ ਲਰਨਿੰਗ ਦੇ ਵਿੱਚ ਉਹਨਾਂ ਨੂੰ ਆਸਾਨੀ ਹੋਊਗੀ। ਮੈਥਡ ਆਫ ਟੀਚਿੰਗ, ਪੜ੍ਹਾਉਣ ਦੀਆਂ ਜਿਹੜੀਆਂ ਆ ਵਿਧੀਆਂ। ਠੀਕ ਹੈ, ਸੋ ਇੱਕ ਅਧਿਆਪਕ ਨੂੰ ਕੀ ਚਾਹੀਦਾ ਆ ਕਿ ਵਿਦਿਆਰਥੀ ਨੂੰ ਜਿਹੜਾ ਆ ਇਸ ਵਧੀਆ ਢੰਗ ਦੇ ਨਾਲ ਜਿਹੜਾ ਆ ਪੜ੍ਹਾਉਣਾ ਚਾਹੀਦਾ, ਉਹਨੂੰ ਵੱਖ-ਵੱਖ ਵਿਧੀਆਂ ਜਿਹੜੀਆਂ ਸਿਖਾਉਣੀਆਂ ਚਾਹੀਦੀਆਂ ਆ, ਤਾਂ ਜੋ ਜਿਹੜਾ ਜੀਵਨ ਦੇ ਵਿੱਚ ਜਿਹੜਾ ਆਪਣਾ ਵਧੀਆ ਜਾ ਕੇ ਅੱਗੇ ਜਾ ਕੇ ਜਿਹੜਾ ਸਿੱਖ ਸਕਣ, ਇੱਕ ਸਿੱਖੀ ਹੋਈ ਚੀਜ਼ ਨੂੰ ਦੂਸਰੀ ਥਾਂ ਦੇ ਉੱਤੇ ਉਸ ਗਿਆਨ ਨੂੰ ਵਰਤਣ ਦੇ ਯੋਗ ਹੋ ਸਕਣ। ਠੀਕ ਹੈ, ਸੋ ਅਗਰ ਉਹਨਾਂ ਨੂੰ ਅਧਿਆਪਕ ਦੇ ਦੁਆਰਾ ਇਹਨਾਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਨਹੀਂ ਦਿੱਤੀ ਜਾਂਦੀ, ਤਾਂ ਉਹਨਾਂ ਦੇ ਸਿੱਖਣ ਦੇ ਉੱਪਰ ਇਹਦਾ ਨੈਗੇਟਿਵ ਪ੍ਰਭਾਵ ਪਊਗਾ। ਰੈਡੀਨੈਸ, ਠੀਕ ਹੈ, ਤਿਆਰੀ ਵੀ ਜਿਹੜੀ ਆ, ਤਿਆਰੀ ਜਿਹੜੀ ਆ ਉਹ ਵੀ ਪ੍ਰਭਾਵ ਪਾਉਂਦੀ ਹੈ ਸਿੱਖਣ ਦੇ ਉੱਪਰ। ਠੀਕ ਹੈ, ਜੇ ਇੱਕ ਜਿਹੜਾ ਵਿਅਕਤੀ ਆ ਜਾਂ ਵਿਦਿਆਰਥੀ ਆ, ਹੈ ਨਾ, ਤੇ ਜੇ ਉਹ ਸਿੱਖਣ ਦੇ ਲਈ ਤਿਆਰ ਆ, ਠੀਕ ਹੈ, ਜੇ ਉਹ ਸਿੱਖਣ ਦੇ ਲਈ ਜਿਹੜਾ ਆ ਤਿਆਰ ਆ, ਉਹਦੀ ਤਿਆਰੀ ਆ, ਤੇ ਉਹ ਵਿਦਿਆਰਥੀ ਜਿਹੜਾ ਆ ਸਿੱਖਣ ਦੀ ਥਾਂ ਬਦਲੀ ਜਿਹੜਾ ਆ ਉਹ ਚੰਗੀ ਤਰ੍ਹਾਂ ਦੇ ਨਾਲ ਕਰ ਲਊਗਾ। ਮਤਲਬ ਟਰਾਂਸਫਰ ਆਫ ਜਿਹੜੀ ਆ ਲਰਨਿੰਗ ਆ, ਹੈ ਨਾ, ਸਿੱਖਣ ਥਾਂ ਬਦਲੀ ਉਹ ਈਜ਼ੀਲੀ ਕਰ ਲਊਗਾ ਅਗਰ ਉਹ ਕਰਨ ਦੇ ਲਈ ਤਿਆਰ ਆ, ਉਹਦਾ ਮਨ ਹੈਗਾ ਆ। ਲਰਨਿੰਗ ਬਾਈ ਇਨਸਾਈਟ, ਵਿਦਿਆਰਥੀ ਜਿੰਨਾ ਜ਼ਿਆਦਾ ਚੀਜ਼ਾਂ ਨੂੰ ਜਿਹੜਾ ਸਮਝ ਕੇ ਕਰੂਗਾ, ਓਨੀ ਉਹ ਜਲਦੀ ਤਰੀਕੇ ਦੇ ਨਾਲ ਸਿੱਖਣ ਦੀ ਥਾਂ ਬਦਲੀ ਕਰ ਸਕਦਾ ਆ। ਭਾਵ ਇੱਕ ਚੀਜ਼ ਜਿਹੜੀ ਸਿੱਖੀ ਹੋਈ ਆ, ਉਸ ਗਿਆਨ ਨੂੰ ਦੂਜੀ ਜਗ੍ਹਾ ਉਹ ਵਧੀਆ ਤਰੀਕੇ ਨਾਲ ਵਰਤ ਸਕਦਾ ਅਗਰ ਉਹ ਜਿਹੜਾ ਆ ਸੂਝ ਦੇ ਨਾਲ ਜਿਹੜਾ ਕੰਮ ਕਰਦਾ ਆ। ਉਸ ਤੋਂ ਬਾਅਦ similarity between two learning situation. ਠੀਕ ਹੈ, ਇਹ ਵੀ ਜਿਹੜੀ ਚੀਜ਼ ਆ ਇਫੈਕਟ ਕਰਦੀ ਹੈ ਕਿ ਦੋ ਜਿਹੜੀਆਂ ਆ, ਪਹਿਲਾਂ ਸਿੱਖਿਆ ਹੋਇਆ ਗਿਆਨ ਤੇ ਨਵਾਂ ਜਿਹੜਾ ਸਿੱਖਣਾ ਗਿਆਨ ਆ, ਜੇ ਉਹਨਾਂ ਦੇ ਵਿੱਚ ਤਾਂ ਸਮਾਨਤਾ ਆ, ਸਿਮਲੈਰਿਟੀਜ਼ ਆ, ਹੈ ਨਾ, ਜਿੰਨੀ ਜ਼ਿਆਦਾ ਸਮਾਨਤਾ ਹੋਊਗੀ ਉਨਾ ਹੀ ਜ਼ਿਆਦਾ ਪ੍ਰਭਾਵ ਪੈਣਾ ਆ ਸਿੱਖਣ ਦੀ ਜਿਹੜਾ ਆ ਥਾਂ ਬਦਲੀ ਦੇ ਉੱਪਰ, ਠੀਕ ਹੈ। ਜੇ ਤਾਂ ਬਹੁਤ ਜ਼ਿਆਦਾ ਸਮਾਨਤਾ ਹੈ, ਫਿਰ ਉਹ ਜਲਦੀ ਸਿੱਖ ਲੂਗਾ। ਜੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਹਨਾ, ਆਪਸ ਦੇ ਵਿੱਚ, ਤਾਂ ਫਿਰ ਸਿੱਖਣ ਨੂੰ ਜਿਹੜਾ ਟਾਈਮ ਲੱਗੂਗਾ। ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਇਫੈਕਟ ਕਰਦੀਆਂ ਆ, ਠੀਕ ਹੈ। ਸੋ ਬੁੱਧੀ ਆ, ਅਗਰ ਬੁੱਧੀ ਜਿਹੜੀ ਆ ਵਿਦਿਆਰਥੀ ਦੀ ਜ਼ਿਆਦਾ, ਉਹਨੂੰ ਸਹੀ ਇਸਤੇਮਾਲ ਕਰਨਾ ਆਉਂਦਾ ਤਾਂ ਉਹ ਜਲਦੀ ਸਿੱਖ ਲੂਗਾ। ਮੈਥਡ ਆਫ ਟੀਚਿੰਗ, ਜਿਹਨੂੰ ਟੀਚਿੰਗ ਦੇ ਮੈਥਡਸ ਅਧਿਆਪਕ ਨੇ ਚੰਗੇ ਤਰੀਕੇ ਦੇ ਨਾਲ ਉਹਨੂੰ ਪੜ੍ਹਾਇਆ ਹੋਇਆ ਹੈ, ਸਿਖਾਇਆ ਹੋਇਆ ਹੈ ਕਿਵੇਂ ਵਰਤਣਾ ਗਿਆਨ ਨੂੰ, ਤੇ ਉਹ ਵਧੀਆ ਤਰੀਕੇ ਦੇ ਨਾਲ ਸਿੱਖ ਸਕਦਾ। ਤਿਆਰੀ, ਜੇ ਉਹ ਤਿਆਰ ਆ ਅੰਦਰ ਤੋਂ, ਹਨਾ, ਸਿੱਖਣ ਦੇ ਲਈ, ਤਾਂ ਉਹ ਜਲਦੀ ਸਿੱਖੂਗਾ। ਲਰਨਿੰਗ ਬਾਈ ਇਨਸਾਈਟ, ਜੇ ਉਹ ਸੋਚ ਸਮਝ ਕੇ ਹਰ ਕੰਮ ਸੂਝ ਨਾਲ ਕਰੂਗਾ, ਜਲਦੀ ਸਿੱਖ ਸਕਦਾ ਹੈ। Similarity between two learning situations, ਜੇ ਦੋਨੋਂ ਸਿਚੁਏਸ਼ਨਸ, ਪਹਿਲਾਂ ਸਿੱਖਿਆ ਹੋਇਆ ਕੰਮ ਤੇ ਨਵੇਂ ਸਿੱਖਣ ਦੇ ਕੰਮ ਦੇ ਵਿੱਚ ਜੇ ਸਮਾਨਤਾ ਆ, ਤੇ ਉਹ ਚੀਜ਼ ਜਿਹੜੀ ਆ ਜਲਦੀ ਸਿੱਖੀ ਜਾਊਗੀ, ਠੀਕ ਹੈ। ਸੋ ਇਹ ਜਿਹੜਾ ਆ ਨਿਯਮ ਔਰ ਪ੍ਰਭਾਵ ਜਿਹੜੇ ਪੈਂਦੇ ਆ। ਹੁਣ ਅਸੀਂ ਐਜੂਕੇਸ਼ਨ ਇੰਪਲੀਕੇਸ਼ਨ ਦੀ ਗੱਲ ਕਰੀਏ ਜੀ, ਠੀਕ ਹੈ। ਸੋ ਟਰਾਂਸਫਰ ਆਫ ਲਰਨਿੰਗ ਦੀ ਜਿਹੜੀ ਆ ਐਜੂਕੇਸ਼ਨ ਇੰਪਲੀਕੇਸ਼ਨ ਦੀ ਗੱਲ ਕਰੀਏ, ਪ੍ਰੈਕਟਿਸ, ਠੀਕ ਹੈ। ਸੋ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਸਿੱਖਣਾ ਓਨੀ ਹੀ ਜਲਦੀ ਸੰਭਵ ਹੋਊਗਾ ਜਿੰਨਾ ਇਹਦਾ ਅਭਿਆਸ ਹੋਊਗਾ, ਜਿੰਨੀ ਇਹਦੀ ਪ੍ਰੈਕਟਿਸ ਹੋਊਗੀ, ਠੀਕ ਹੈ। ਸੋ ਇਹਦੇ ਲਈ ਕੀ ਆ, ਸਿੱਖਿਆਰਥੀ ਨੂੰ ਜਿਹੜਾ ਆ ਗਿਆਨ ਦਾ ਉਪਯੋਗ ਜਿਹੜਾ ਕਰਨ ਦੇ ਲਈ ਉਹਨੂੰ ਕੀ ਆ, ਅਭਿਆਸ ਦੀ ਜ਼ਰੂਰਤ ਆ, ਪ੍ਰੈਕਟਿਸ ਦੀ ਜ਼ਰੂਰਤ ਆ। ਇੰਟੈਲੀਜੈਂਸੀ, ਠੀਕ ਹੈ। ਇੰਟੈਲੀਜੈਂਸੀ ਜਿਹੜੀ ਆ, ਵੱਧ ਤੋਂ ਵੱਧ ਜਿਹੜਾ ਆ ਅਧਿਆਪਕ ਨੂੰ ਵਿਦਿਆਰਥੀ ਨੂੰ ਵੱਧ ਤੋਂ ਵੱਧ ਮੌਕੇ ਦੇਣੇ ਚਾਹੀਦੇ ਜਿਹਦੇ ਵਿੱਚ ਵਿਦਿਆਰਥੀ ਨੂੰ ਆਪਣੀ ਬੁੱਧੀ ਦਾ ਪ੍ਰਯੋਗ ਕਰਨ ਦਾ ਜਿਹੜਾ ਆ ਪ੍ਰਯੋਗ ਕਰਨਾ ਸਿੱਖ ਸਕੇ, ਠੀਕ ਹੈ। ਸੋ ਇਹਦੇ ਨਾਲ ਕੀ ਆ, ਇਹ ਵੀ ਚੀਜ਼ ਜਿਹੜੀ ਆ ਉਹਦੇ ਨਾਲ ਉਹ ਜਿਹੜਾ ਵੱਧ ਸਿੱਖੂਗਾ। ਮੈਥਡ ਆਫ ਟੀਚਿੰਗ, ਅਧਿਆਪਕ ਨੂੰ ਨਵੀਆਂ ਨਵੀਆਂ ਤਕਨੀਕਾਂ ਵਰਤ ਕੇ ਬੱਚੇ ਨੂੰ ਜਿਹੜਾ ਟ੍ਰੇਨਡ ਕਰਨਾ ਚਾਹੀਦਾ ਆ ਕਿ ਜਿਹੜਾ ਗਿਆਨ ਆ ਉਹਨੂੰ ਅਗਲੀ ਜਿਹੜਾ ਆ ਚੀਜ਼ਾਂ ਸਿੱਖਣ ਦੇ ਵਿੱਚ ਕਿਵੇਂ ਵਰਤਣਾ ਆ, ਠੀਕ ਹੈ। ਸੋ ਇਹ ਜਿਹੜੀਆਂ ਮੈਥਡ ਆਫ ਟੀਚਿੰਗ ਆ, ਇਹ ਬਾਲ ਕੇਂਦਰਿਤ ਔਰ ਜਿਹੜੀਆਂ ਇੰਟਰਸਟਿੰਗ ਹੋਣੀਆਂ ਚਾਹੀਦੀਆਂ, ਦਿਲਚਸਪ ਹੋਣੀਆਂ ਚਾਹੀਦੀਆਂ। ਮੋਟੀਵੇਸ਼ਨ, ਅਧਿਆਪਕ ਨੂੰ ਵਿਦਿਆਰਥੀਆਂ ਨੂੰ ਮੋਟੀਵੇਟ ਕਰਨਾ ਚਾਹੀਦਾ ਆ, ਠੀਕ ਹੈ, ਕਿ ਉਹ ਜਿਹੜਾ ਆ ਕੁਛ ਨਵਾਂ ਜਿਹੜਾ ਆ ਸਿੱਖਣ ਔਰ ਪੁਰਾਣੇ ਗਿਆਨ ਦੀ ਜਿਹੜੀ ਆ ਵਰਤੋਂ ਕਰਨ। ਆਬਜੈਕਟਿਵਸ, ਸਿੱਖਣ ਦਾ ਕੋਈ ਨਾ ਕੋਈ ਉਦੇਸ਼ ਜਿਹੜਾ ਜ਼ਰੂਰ ਹੋਣਾ ਚਾਹੀਦਾ ਆ, ਠੀਕ ਹੈ, ਔਰ ਉਦੇਸ਼ ਜਿਹੜਾ ਸਪਸ਼ਟ ਹੋਣਾ ਚਾਹੀਦਾ ਆ। ਅਧਿਆਪਕ ਅਤੇ ਵਿਦਿਆਰਥੀਆਂ ਨੂੰ ਸਿੱਖਣ ਅਤੇ ਸਿੱਖਣ ਦੇ ਉਦੇਸ਼ ਨੂੰ ਜਿਹੜਾ ਸਪਸ਼ਟ ਜਿਹੜਾ ਆ ਉਹਨਾਂ ਨੂੰ ਹੋਣਾ ਚਾਹੀਦਾ, ਤਾਂ ਸਿੱਖਣ ਦੀ ਥਾਂ ਬਦਲੀ ਉਨੀ ਹੀ ਜਿਹੜੀ ਵਧੀਆ ਹੋ ਸਕਦੀ ਹੈ ਜਿੰਨਾ ਉਹਦੇ ਬਾਰੇ ਉਦੇਸ਼ ਜਿਹੜਾ ਸਪਸ਼ਟ ਹੋਊਗਾ। ਵਾਈਡ ਓਪਰਚੁਨਿਟੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਵਾਈਡ ਓਪਰਚੁਨਿਟੀ ਆ, ਵਿਆਪਕ ਮੌਕੇ, ਅਧਿਆਪਕ ਨੂੰ ਜਿਹੜਾ ਸਿੱਖਣ ਅਤੇ ਗਿਆਨ ਦੇ ਉਪਯੋਗ ਦੇ ਲਈ, ਠੀਕ ਹੈ, ਸਿੱਖਣ ਤੇ ਗਿਆਨ ਦੇ ਉਪਯੋਗ ਦੇ ਲਈ ਜਿਹੜੇ ਆ ਵਿਦਿਆਰਥੀਆਂ ਨੂੰ ਜਿਹੜੇ ਆ ਬਹੁਤ ਸਾਰੇ ਮੌਕੇ ਦੇਣੇ ਚਾਹੀਦੇ ਆ। ਇਸ ਤਰ੍ਹਾਂ ਵਿਦਿਆਰਥੀ ਜਿਹੜਾ ਆ ਜਲਦੀ ਸਿੱਖਣ ਦੀ ਥਾਂ ਜਿਹੜੀ ਆ ਬਦਲੀ ਕਰਨਾ ਸਿੱਖਣਗੇ, ਠੀਕ ਹੈ। ਸੋ ਇਹਦੇ ਨਾਲ ਕੀ ਆ ਵੀ ਉਹਨਾਂ ਦਾ ਜਿਹੜਾ ਗਿਆਨ, ਇੱਥੇ ਸਿਰਫ ਗੱਲ ਕੀ ਆ ਕਿ ਗਿਆਨ ਜਿਹੜਾ ਪਿਛਲਾ ਗਿਆਨ ਆ ਨਾ, ਉਹਨੂੰ ਨਵਾਂ ਕੁਝ ਸਿੱਖਣ ਦੇ ਲਈ ਵਰਤਣਾ, ਪਿਛਲੇ ਅਨੁਭਵ ਨੂੰ ਨਵਾਂ ਸਿੱਖਣ ਦੇ ਲਈ ਵਰਤਣਾ। ਤਾਂ ਇੱਥੇ ਜਿਹੜਾ ਆ ਇਹ ਐਜੂਕੇਸ਼ਨ ਇੰਪਲੀਕੇਸ਼ਨਸ ਤਾਂ ਹੀ ਹੋ ਸਕਦੀਆਂ ਜਿਹੜਾ ਅਧਿਆਪਕ ਜਿਹੜਾ ਆ ਵਿਦਿਆਰਥੀ ਦੀ ਪ੍ਰੈਕਟਿਸ ਕਰਵਾਵੇ, ਉਹਨੂੰ ਬੁੱਧੀ ਦਾ ਉਪਯੋਗ ਕਰਨਾ ਸਿਖਾਵੇ, ਉਹਨੂੰ ਜਿਹੜੇ ਵਧੀਆ ਅਧਿਆਪਨ ਢੰਗਾਂ ਦੇ ਨਾਲ ਸਿਖਾਵੇ, ਉਹਨੂੰ ਉਤਸ਼ਾਹਿਤ ਕਰੇ, ਉਹਨੂੰ ਜਿਹੜਾ ਆ ਉਦੇਸ਼ ਸਪਸ਼ਟ ਕਰੇ ਔਰ ਉਹਨੂੰ ਵੱਧ ਤੋਂ ਵੱਧ ਜਿਹੜੀਆਂ ਆ ਓਪਰਚੁਨਿਟੀਜ਼ ਦੇਵੇ, ਠੀਕ ਹੈ। ਸੋ ਇਹ ਜਿਹੜਾ ਸੀਗਾ ਤੁਹਾਡਾ ਜਿਹੜਾ ਮੈਂ Unit-1 ਦਾ ਸੀ ਪਾਰਟ ਜਿਹੜਾ ਰਹਿੰਦਾ ਸੀ, ਤੁਹਾਨੂੰ ਸ਼ਾਰਟ ਦੇ ਲਈ ਕਰਵਾ ਦਿੱਤਾ ਆ। ਸੋ I hope ਤੁਹਾਨੂੰ ਜਿਹੜਾ ਇਹ ਸਾਰਾ ਸਮਝ ਆ ਗਿਆ ਹੋਊਗਾ, ਠੀਕ ਹੈ। ਸੋ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਤੇ ਇਹਨੂੰ ਜਿਹੜਾ ਹੈ ਲਾਈਕ ਸ਼ੇਅਰ ਕਰ ਦਿਓ ਔਰ ਐਗਜ਼ਾਮ ਦੇ ਲਈ best of luck to all. ਔਰ ਤੁਹਾਡਾ ਪੇਪਰ ਜਿਹੜਾ ਹੈ ਬਹੁਤ ਹੀ ਆਸਾਨ ਹੋਊਗਾ ਔਰ ਤੁਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਉਹਨੂੰ ਕਰ ਲੈਣਾ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹਨੂੰ ਜਿਹੜਾ, ਅਗਰ ਫਿਰ ਵੀ ਕੋਈ ਪ੍ਰੋਬਲਮ ਆਈ ਤਾਂ ਤੁਸੀਂ ਜਿਹੜਾ ਮੈਨੂੰ ਕਮੈਂਟ ਕਰਕੇ ਦੱਸ ਦਈਓ। Thank you so much.